ਅਖੰਡ ਜਾਪ ਪ੍ਰਾਰੰਭ ਹੋਏ ਸਨ, ਜਿਨ੍ਹਾਂ ਨੇ ਗੁਰਬਾਣੀ ਦਾ ਜਾਪ ਕਰਕੇ ਸੰਪੂਰਨਤਾ ਦੇ ਭੋਗ ਪਾਏ ਨੇ। ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਨੇ, ਮੁਬਾਰਕਾਂ ਨੇ। ਸਤਿਗੁਰੂ ਕਿਰਪਾ ਕਰਨ। ਮਹਾਂਪੁਰਖ ਪਹੁੰਚੇ ਹੋਏ ਨੇ, ਜੀ ਆਇਆਂ ਨੂੰ ਜੀ। ਸਾਡੇ ਵੀਰ ਜੀ ਸਰਜੀਤ ਸਿੰਘ ਸ਼ੰਟੀ ਜੀ, ਇਹ ਵੀ ਪਹੁੰਚੇ ਨੇ, ਜੀ ਆਇਆਂ ਨੂੰ ਸਾਰਿਆਂ ਦਾ। ਸੇਵਾਦਾਰ ਜਿੰਨੇ ਪਹੁੰਚੇ ਨੇ। ਤੇ ਹੁਣ ਮਹਾਂਪੁਰਖਾਂ ਨੂੰ ਬੇਨਤੀ ਹੈ, ਦਸ ਪੰਦਰਾਂ ਮਿੰਟ ਵਾਸਤੇ ਉਹਨਾਂ ਨੇ ਹਾਜ਼ਰੀ ਭਰਨੀ ਹੈ। ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਬੈਠ ਕੇ ਗੁਰੂ ਦਰਸ਼ਨਾਂ ਦਾ ਆਨੰਦ ਮਾਣ ਰਹੇ ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਆਪਾਂ ਉਹਨਾਂ ਰਹਿਬਰਾਂ ਦੀ ਯਾਦ ਮਨਾ ਰਹੇ ਹਾਂ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਇੱਕ ਬਹੁਤ ਵੱਡਾ ਸੁਨੇਹਾ ਸਾਰੇ ਵਿਸ਼ਵ ਨੂੰ ਦਿੱਤਾ। ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਇਸ ਦੁਨੀਆ ਤੇ ਲੈ ਕੇ ਆਏ। ਇਸ ਤੋਂ ਪਹਿਲਾਂ ਓਮ ਸ਼ਬਦ ਹਿੰਦੂ ਧਰਮ ਦੇ ਵਿੱਚ ਤੇ ਵੱਖ-ਵੱਖ ਨਾਮਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਜਾਂਦਾ ਸੀ। ਕੋਈ ਉਹਨੂੰ ਬ੍ਰਹਮਾ ਦੇ ਰੂਪ ਵਿੱਚ, ਕੋਈ ਵਿਸ਼ਨੂੰ ਦੇ ਰੂਪ ਵਿੱਚ, ਕੋਈ ਸ਼ਿਵ ਜੀ ਦੇ ਰੂਪ ਵਿੱਚ, ਵੱਖ-ਵੱਖ ਦੇਵਤਿਆਂ ਦੇ ਰੂਪ ਦੇ ਵਿੱਚ ਰੱਬ ਨੂੰ ਪੂਜਿਆ ਜਾਂਦਾ ਸੀ ਤੇ ਸਭ ਦਾ ਆਪਣਾ ਆਪਣਾ ਰੱਬ ਸੀ। ਗੁਰੂ ਨਾਨਕ ਪਾਤਸ਼ਾਹ ਨੇ ਉਹ ਜੋ ਸਦੀਆਂ ਤੋਂ ਇਸ ਧਰਤੀ ਦੇ ਉੱਤੇ ਰੱਬ ਦੇ ਨਾਮ ਸੀ, ਉਹਨਾਂ ਨੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਦੂਸਰੇ ਨਾਮ ਜਿਹੜੇ ਹੈ ਉਹ ਘੱਟ ਮਹੱਤਵ ਰੱਖਦੇ ਆ। ਦੂਸਰੇ ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਇਸ ਤਰ੍ਹਾਂ ਮੰਨਿਆ ਜਾਂਦਾ ਕਿ ਸੰਸਾਰ ਨੂੰ ਤਿੰਨ ਦੇਵਤੇ ਚਲਾਉਂਦੇ, ਇੱਕ ਬਰਮ ਇੱਕ ਬਰਮਾ ਪੈਦਾ ਕਰਦਾ, ਵਿਸ਼ਨੂੰ ਭਗਵਾਨ ਰੋਟੀ ਦਿੰਦਾ ਤੇ ਸ਼ਿਵ ਜੀ ਲੈ ਕਰਦਾ। ਪਰ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਵੀ ਲਿਖਿਆ ਕਿ ਜਿਹੜੇ ਸੰਸਾਰ ਨੂੰ ਚਲਾਉਣ ਵਾਲੇ ਆ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੇਵਾ, ਤਿੰਨ ਦੇਵਤੇ। ਪਰ ਉਹਨਾਂ ਨੇ ਮੋਹਰੇ ਏਕਾ ਲਾਤਾ, ਇੱਕ ਓੰਕਾਰ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹੋ ਵੀ ਜਿਹੜਾ ਤਿੰਨਾਂ ਦਾ ਵੀ ਕੋਈ ਮਾਲਕ ਆ, ਉਹ ਤਿੰਨਾਂ ਨੂੰ ਦੇਖ ਰਿਹਾ, ਪਰ ਉਹ ਤਿੰਨਾਂ ਤੋਂ ਉਹ ਫਿਰ ਵੀ ਬਾਹਰ ਆ, ਪਰੇ। ਸੋ ਉਹ ਹੈ ਇੱਕ ਓੰਕਾਰ। ਉਹ ਇੱਕੋ ਇੱਕ ਆ, ਚਾਹੇ ਉਹਨੂੰ ਰਾਮ ਕਹਿ ਲਓ, ਚਾਹੇ ਉਹਨੂੰ ਅੱਲਾ ਕਹਿ ਲਓ, ਚਾਹੇ ਉਹਨੂੰ ਗੋਬਿੰਦ ਕਹਿ ਲਓ, ਚਾਹੇ ਉਹਨੂੰ ਹਰੀ ਕਹਿ ਲਓ, ਚਾਹੇ ਉਹਨੂੰ ਵਾਹਿਗੁਰੂ ਕਹਿ ਲਓ, ਜੋ ਵੀ ਉਹਦਾ ਨਾਮ ਲੈ ਲਓ, ਸਾਰੇ ਉਹਦੇ ਹੀ ਨਾਮ। ਪਰ ਉਹਨਾਂ ਨੇ ਉਹ ਇੱਕ ਓੰਕਾਰ ਦਾ ਸੁਨੇਹਾ ਸੁਲਤਾਨਪੁਰ ਦੀ ਪਾਵਨ ਧਰਤੀ ਤੇ ਇਹ ਰੱਬੀ ਬਾਣੀ ਉਚਾਰਨ ਕੀਤੀ, ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਉਹ ਇੱਕ ਆ, ਉਹ ਸੰਸਾਰ ਨੂੰ ਕਰਨ ਵਾਲਾ, ਤਿੰਨ ਦੇਵਤੇ ਆ, ਉਹਨੂੰ ਅੱਗੇ ਚਲਾਉਣ ਵਾਲੇ ਉਹਦੇ ਇੱਕ ਓੰਕਾਰ ਸਤਿਨਾਮ, ਉਹਦਾ ਨਾਮ ਸਤਿਨਾਮ, ਕਰਤਾ ਪੁਰਖ, ਸੰਸਾਰ ਨੂੰ ਕਰਨ ਵਾਲਾ, ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ। ਡਰ ਤਾਂ ਉਹਨੂੰ ਹੁੰਦਾ ਜੇ ਉਹ ਕੋਈ ਤਕੜਾ ਹੋਵੇ। ਨਿਰਵੈਰ, ਜਿਹਦਾ ਕਿਸੇ ਦੇ ਨਾਲ ਵੈਰ ਨਹੀਂ। ਅਕਾਲ ਮੂਰਤ, ਉਹਦੀ ਤਸਵੀਰ ਸੰਸਾਰ ਦੇ ਉੱਤੇ ਨਹੀਂ, ਕਿਸੇ ਸ਼ਕਲ ਦੇ ਵਿੱਚੋਂ ਉਹ ਕਿਸੇ ਖਾਸ ਸਾਈਜ਼ ਦੇ ਵਿੱਚ ਉਹਦੀ ਤਸਵੀਰ ਨਹੀਂ ਆਉਂਦੀ।
ਉਹਦਾ ਉਹ ਕਾਲ ਤੋਂ ਰਹਿਤ, ਜਿਹਦਾ ਕਦੇ ਖਾਤਮਾ ਨਹੀਂ ਹੁੰਦਾ। ਸਾਡੇ ਸਾਰਿਆਂ ਦੇ ਉੱਤੇ ਕਾਲ ਚੱਲ ਰਿਹਾ। ਕਾਲ ਕਹਿੰਦੇ ਸਮੇਂ ਨੂੰ, ਕਹਿੰਦੇ ਫਲਾਣੇ ਦਾ ਕਾਲ ਆ ਗਿਆ, ਕਾਲ ਦਾ ਮਤਲਬ ਸਮਾਂ ਆ ਗਿਆ। ਹਰ ਇੱਕ ਦੇ ਉੱਤੇ ਆਪਣੇ ਸਮੇਂ ਦਾ ਜਿਹੜਾ ਹੈ ਉਹ ਚੱਕਰ ਚੱਲ ਰਿਹਾ ਸੀ। ਸਾਡਾ ਸੈਕਿੰਡ ਸੈਕਿੰਡ ਕਰਕੇ ਸਮਾਂ ਖਤਮ ਹੋਈ ਜਾਂਦਾ ਜਿਹੜਾ ਸਾਨੂੰ ਧਰਤੀ ਦੇ ਉੱਤੇ ਰਹਿਣ ਦਾ ਮਿਲਿਆ। ਪਰ ਜਿਹੜਾ ਭਗਵਾਨ ਆ, ਪਰਮੇਸ਼ਰ ਆ, ਉਹਦੇ ਉੱਤੇ ਕਾਲ ਦਾ ਕੋਈ ਅਸਰ ਨਹੀਂ। ਨਾ ਉਹ ਬੁੱਢਾ ਹੋਵੇ, ਨਾ ਉਹ ਪੁਰਾਣਾ ਹੋਵੇ, ਨਾ ਉਹ ਉਹ ਸਦਾ ਹੀ ਇੱਕ ਰਸ। ਅਕਾਲ ਮੂਰਤ ਅਜੂਨੀ ਸੈਭੰ, ਉਹ ਜੂਨੀਆਂ ਤੋਂ ਰਹਿਤ। ਚੁਰਾਸੀ ਲੱਖ ਜੋਨ ਉਹਦੀ ਪੈਦਾ ਕੀਤੀ ਹੈ, ਪਰ ਉਹ ਚੁਰਾਸੀ ਲੱਖ ਤੋਂ ਫਿਰ ਵੀ ਬਾਹਰ। ਤੇ ਉਹਦਾ ਪਤਾ ਕਿੱਦਾਂ ਲੱਗਦਾ? ਗੁਰ ਪ੍ਰਸਾਦ। ਉਹਦੀ ਸਮਝ ਜੇ ਗੁਰੂ ਪਾਤਸ਼ਾਹ ਕਿਰਪਾ ਕਰਨ ਫਿਰ ਪੈਂਦੀ ਹੈ, ਹੈ ਕਿਤੇ ਦੂਰ ਨਹੀਂ। ਰੱਬ ਨੇੜ ਹੁੰਦੇ ਨੇੜੇ ਆ, ਨੇੜੇ ਤੋਂ ਨੇੜੇ, ਤੇ ਸਾਡੇ ਸਾਰਿਆਂ ਤੋਂ ਨੇੜੇ ਆ ਸਾਡੇ ਕੋਲ ਕੋਈ ਤੇ ਵਾਹਿਗੁਰੂ ਪਰਮੇਸ਼ਰ। ਪਰ ਇਹਦਾ ਪਤਾ ਕਿਹਨੂੰ ਲੱਗਦਾ, ਸਮਝ ਕੀ ਕਿਹਨੂੰ ਪੈਂਦੀ ਹੈ? ਜਿਹਦੇ ਤੇ ਗੁਰੂ ਕਿਰਪਾ ਕਰੇ, ਗੁਰੂ ਪ੍ਰਸਾਦ। ਸੋ ਗੁਰੂ ਪਿਆਰਿਓ, ਇਹ ਜਿਹੜੀ ਰੱਬੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮੁਕਾਈ। ਸਾਰਾ ਸੰਸਾਰ ਚਿੰਤਾ ਦੇ ਵਿੱਚ ਡੁੱਬਿਆ ਤੇ ਚਿੰਤਾ ਨੂੰ ਦੂਰ ਕਰਨ ਵਾਲੀ ਬਾਬੇ ਨਾਨਕ ਦੀ ਬਾਣੀ ਹੈ। ਤੁਸੀਂ ਅੰਦਾਜ਼ਾ ਲਾਓ, ਦਾਰੂ ਵੀ ਕੋਲ ਹੋਵੇ ਤੇ ਮਰੀਜ਼ਾਂ ਦਾ ਵੀ ਕੋਈ ਅੰਤ ਨਾ ਹੋਵੇ। ਕਾਰਨ ਕੀ ਹੈ? ਜਿਹੜੀ ਦਾਰੂ ਆ, ਦਵਾ ਹੈ, ਉਹ ਤਾਂ ਹੀ ਅਸਰ ਕਰੂਗੀ ਜੇ ਸਾਡੇ ਅੰਦਰ ਜਾਊਗੀ। ਸਾਨੂੰ ਵਾਹਿਗੁਰੂ ਦਵਾਈ ਤਾਂ ਦੇ ਗਏ ਵੀ ਭਾਈ ਇੱਕ ਰੋਗ ਦਾ ਨਹੀਂ, ਸਾਰੇ ਰੋਗਾਂ ਦੀ ਦਵਾਈ ਹੈ। ਸਭ ਰੋਗ ਔਖਦ, ਸਾਰੇ ਰੋਗਾਂ ਦੀ ਦਵਾਈ ਇੱਕ, ਪਰ ਫਿਰ ਵੀ ਸੰਸਾਰ ਰੋਗੀ ਹੈ। ਕਾਰਨ ਕੀ ਹੈ? ਕਿ ਅਸੀਂ ਦਵਾਈ ਨੂੰ ਛਕ ਨਹੀਂ ਰਹੇ, ਖਾ ਨਹੀਂ ਰਹੇ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਤੋਂ ਰੋਗੀ ਜਿਹੜਾ ਸੰਸਾਰ ਸੀ ਉਹਦੀ ਦਵਾਈ ਲੈ ਕੇ ਆਏ। ਸੰਸਾਰ ਰੋਗੀ ਨਾਮ ਦਾ।
ਇੱਕ ਸੰਸਾਰ ਦਾ ਡਾਕਟਰ ਆ, ਉਹ ਤਾਂ ਵੱਖ-ਵੱਖ ਦਵਾਈਆਂ ਤੇ ਕਈ ਵੀ ਇਹੋ ਜਿਹੇ ਰੋਗ ਆ ਜਿਨ੍ਹਾਂ ਉੱਤੇ ਹਜੇ ਦਵਾਈਆਂ ਲੱਭੀਆਂ ਨਹੀਂ, ਪਰ ਜਿਹੜੀ ਬਾਬੇ ਨਾਨਕ ਨੇ ਦਵਾਈ ਦਿੱਤੀ ਹੈ ਉਹ ਸਾਰੇ ਰੋਗਾਂ ਤੇ ਲੱਗਦੀ ਹੈ। ਸਰਬ ਰੋਗ ਔਖਦ ਨਾਮ। ਪਰ ਫਿਰ ਅਸੀਂ ਉਹ ਔਖਦ ਤੋਂ, ਉਸ ਦਵਾਈ ਤੋਂ ਵਾਂਝੇ ਕਿਉਂ? ਸੋ ਗੁਰਮੁਖ ਪਿਆਰਿਓ, ਕਾਰਨ ਗੁਰ ਪ੍ਰਸਾਦ, ਗੁਰੂ ਦੀ ਕਿਰਪਾ। ਗੁਰੂ ਦੀ ਕਿਰਪਾ ਕਦੋਂ ਆਉਂਦੀ ਹੈ? ਜਦੋਂ ਅਸੀਂ ਗੁਰੂ ਦੇ ਹੁਕਮ ਵਿੱਚ ਆ ਜਾਂਦੇ ਹਾਂ, ਜਦੋਂ ਅਸੀਂ ਗੁਰੂ ਦੇ ਭਾਣੇ ਵਿੱਚ ਆ ਜਾਂਦੇ ਹਾਂ, ਉਦੋਂ ਆਪਣੇ ਆਪ ਉਹ ਦਵਾਈ ਜਿਹੜੀ ਹੈ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੋ ਗੁਰੂ ਪਿਆਰਿਓ, ਜੇ ਸਭ ਤੋਂ ਜੇ ਦੁਨੀਆ ਦੇ ਵਿੱਚ ਕੁਝ ਲਿਜਾਣ ਵਾਸਤੇ ਹੈ ਤੇ ਉਹ ਪਰਮੇਸ਼ਰ ਦਾ ਨਾਮ ਹੈ। ਦੁਨੀਆ ਦੇ ਵਿੱਚ ਪਤਾ ਨਹੀਂ ਇਸ ਧਰਤੀ ਦੇ ਉੱਤੇ ਕਿੰਨੇ ਕੁ ਆਏ ਤੇ ਕਿੰਨੇ ਕੁ ਇੱਥੇ ਮੇਰੀ ਮੇਰੀ ਕਰਦੇ ਅਸੀਂ ਆਪ ਅੱਖਾਂ ਦੇ ਸਾਹਮਣੇ ਦੇਖਿਆ, ਪਰ ਜਾਣ ਲੱਗਿਆ ਕੁਛ ਨਹੀਂ ਨਾਲ ਲੈ ਕੇ ਗਏ। ਬਹੁਤ ਹੱਥਾਂ ਦੇ ਵਿੱਚ ਉਹ ਲੋਕ ਗਏ ਤੇ ਜਾਣਾ ਉਹ ਸਾਡੇ ਨਾਲ ਵੀ ਕੁਛ ਨਹੀਂ ਹੋਣਾ। ਜੇ ਅਸੀਂ ਦੁਨੀਆ ਦੀਆਂ ਪੰਡਾਂ ਬੰਨ੍ਹਾਂਗੇ ਨਾ, ਜਿੰਨੀਆਂ ਮਰਜ਼ੀ ਬੰਨ੍ਹ ਲਓ, ਪਰ ਸਾਡੇ ਨਾਲ ਜਾਣੀਆਂ ਨਹੀਂ। ਸੋ ਗੁਰੂ ਪਿਆਰਿਓ, ਅਸੀਂ ਉਹਨਾਂ ਦਾ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਇਹ ਨਗਰ ਭਾਗਾਂ ਵਾਲਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਨਗਰ ਗੁਰਪੁਰਬ ਬਹੁਤ ਸਾਲਾਂ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ, ਨਗਰ ਕੀਰਤਨਾਂ ਦੇ ਰੂਪ ਦੇ ਵਿੱਚ, ਇਕੱਲਾ ਸੀਚੇਵਾਲ ਹੀ ਨਹੀਂ, ਪੂਰੇ ਇਲਾਕੇ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਗਰ ਕੀਰਤਨਾਂ ਦੇ ਰੂਪ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਅਗਵਾਈ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਸੇਵਾ ਦਾ ਕਾਰਜ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਭਈ। ਸੋ ਗੁਰੂ ਪਿਆਰਿਓ, ਇਹ ਜਿਹੜੇ ਕਾਰਜ ਗੁਰੂ ਪਾਤਸ਼ਾਹ ਕਰਵਾ ਰਿਹਾ, ਇਹ ਭਾਗਾਂ ਵਾਲਿਆਂ ਦੇ ਹਿੱਸੇ ਆਏ। ਕਹਿੰਦੇ ਜਿਹੜੇ ਇਸ ਯੁੱਗ ਦੇ ਵਿੱਚ ਅਸੀਂ ਭੋਰਿਆਂ 'ਚ ਬੈਠ ਕੇ ਤਪ ਨਹੀਂ ਕਰ ਸਕਦੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸੇਵਾ ਦਿੱਤੀ ਹੈ। ਕਹਿੰਦੇ ਸੇਵਾ ਇਸ ਯੁੱਗ ਦੇ ਵਿੱਚ ਕਰਨੀ ਸੌਖੀ ਹੈ, ਤਪ ਕਰਨਾ ਔਖਾ ਨਹੀਂ। ਅਸੀਂ ਅੰਦਰ ਬਹਿ ਸਕਦੇ ਹਾਂ, ਪਰ ਸਾਡਾ ਮਨ ਜੇ ਬਾਹਰ ਭਟਕਦਾ ਰਿਹਾ ਤਾਂ ਫਿਰ ਉਹ ਬਹਿਣ ਦਾ ਵੀ ਕੀ ਫਾਇਦਾ। ਸੋ ਇਸ ਵਾਸਤੇ ਕਹਿੰਦੇ ਜਿਹੜੀ ਹੈਗੀ ਅਸੀਂ ਭਾਂਡੇ ਮਾਂਜ ਸਕਦੇ, ਅਸੀਂ ਸੇਵਾ ਕਰ ਸਕਦੇ, ਅਸੀਂ ਰਸਤੇ ਬਣਾ ਸਕਦੇ ਹਾਂ, ਬਹੁਤ ਕੁਝ ਉਹ ਸੇਵਾ ਦੇ ਕਾਰਜ ਆ। ਇਸੇ ਵਾਸਤੇ ਪਾਤਸ਼ਾਹ ਨੇ ਗੁਰਸਿੱਖ ਨੂੰ ਸੇਵਾ ਦਿੱਤੀ ਹੈ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਜਿਹੜੀ ਤਪ ਤਪ ਕਰਿਆ ਜਾਂਦਾ, ਵਰਤ ਰੱਖੇ ਜਾਂਦੇ ਆ, ਨੇਮ ਰੱਖੇ ਜਾਂਦੇ ਆ, ਬਹੁਤ ਤਰ੍ਹਾਂ ਦੇ ਤਪ ਸਾਧਨਾ ਕਾਹਦੇ ਵਾਸਤੇ? ਰੱਬ ਨੂੰ ਪਾਉਣ ਵਾਸਤੇ, ਪਰਮ ਗਤੀ ਨੂੰ ਪਾਉਣ ਵਾਸਤੇ ਕਰੇ ਜਾਂਦੇ। ਸਾਧਨਾ ਪਰਮ ਗਤੀ ਨੂੰ ਪਾਉਣ ਵਾਸਤੇ ਕੀਤੀ ਜਾਂਦੀ ਹੈ ਕਿ ਮੈਂ ਉਸ ਪਰਮ ਗਤੀ ਨੂੰ ਪਾਵਾਂ। ਤੇ ਪਾਤਸ਼ਾਹ ਕਹਿੰਦੇ ਜਿਹੜਾ ਸੇਵਕ ਬਣ ਗਿਆ, ਸੇਵਾ ਕਰ ਲਈ ਤੇ ਉਹਦੇ ਹੁਕਮ ਨੂੰ ਮੰਨ ਲਿਆ ਤੇ ਪਰਮ ਗਤੀ ਦਾ ਅਧਿਕਾਰੀ ਹੋ ਗਿਆ। ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਬਾਣੀ ਦਾ ਰਸਤਾ ਦੱਸਦੀ ਹੈ, ਚੱਲਣਾ ਕਿਹਨਾਂ ਨੇ? ਆਪਾਂ ਚੱਲਣਾ। ਸੋ ਗੁਰੂ ਪਾਤਸ਼ਾਹ ਨੇ ਬੜੀ ਇਸ ਨਗਰ ਦੇ ਉੱਤੇ, ਇਸ ਇਲਾਕੇ ਦੇ ਉੱਤੇ, ਇਸ ਧਰਤੀ ਦੇ ਉੱਤੇ ਬਾਬੇ ਨਾਨਕ ਦੀ ਕਿਰਪਾ, ਵੱਡਾ ਸੁਭਾਗ ਬਾਬੇ ਨਾਨਕ ਦੀ ਪਵਿੱਤਰ ਵੇਈਂ ਦੀ ਸੇਵਾ ਇਹ ਬਾਬੇ ਨਾਨਕ ਨੇ ਆਪ ਦਿੱਤੀ, ਉਹਨੇ ਆਪ ਕਰਵਾਈ। ਬਹੁਤ ਵੱਡਾ ਅਸੀਂ ਅਰਦਾਸ ਕਰਦੇ ਹਾਂ ਪਾਤਸ਼ਾਹ ਦੇ ਚਰਨਾਂ ਵਿੱਚ, ਉਹ ਭਾਗਾਂ ਵਾਲੇ ਆ ਜਿਨ੍ਹਾਂ ਨੇ ਉਸ ਵੇਈਂ ਦੀ ਸੇਵਾ ਵਿੱਚ ਹਿੱਸਾ ਪਾਇਆ। ਕਰਾਉਣ ਵਾਲਾ ਤਾਂ ਵਾਹਿਗੁਰੂ ਹੈ, ਉਹਦੇ ਦਰ ਦੀ ਸੇਵਾ, ਇਹ ਰਸਤਿਆਂ ਦੀ ਸੇਵਾ, ਜਿਹੜੇ ਉਹ ਰਸਤੇ ਬਣੇ ਅੱਜ ਉੱਥੇ ਹਾਈਵੇ ਵਰਗੀਆਂ ਸੜਕਾਂ ਬਣ ਗਈਆਂ, ਉਹਨਾਂ ਦਾ ਪੁੰਨ ਫਲ ਕਿਹਨੂੰ ਬਣਨਾ? ਜਿਨ੍ਹਾਂ ਨੇ ਰਸਤੇ ਬਣਾਏ, ਜਿਨ੍ਹਾਂ ਨੇ ਟੋਕਰੀ ਨਾਲ ਮਿੱਟੀ ਪਾਈ, ਜਿਹਨੇ ਕਹੀ ਨਾਲ ਮਿੱਟੀ ਪਾਈ।
ਉਹ ਜੇ ਕੋਈ ਕੰਪਨੀ ਰਸਤਾ ਬਣਾ ਦਿੰਦੀ ਹੈ, ਉਹਨਾਂ ਦਾ ਟੋਲ ਟੈਕਸ ਲੱਗਾ ਹੁੰਦਾ, ਲੱਗਾ ਹੁੰਦਾ ਕਿ ਨਹੀਂ? ਕਾਹਦੇ ਵਾਸਤੇ? ਇਹ ਸੜਕ ਬਣਾਈ ਗਈ, ਉਹ ਪੈਸੇ ਲੈਂਦੇ। ਪਰ ਜਿਹੜੀ ਇਹ ਸੇਵਾ ਹੈ, ਜੇ ਆਪਾਂ ਸੇਵਾ ਕਰਦੇ ਆ, ਜਿਹੜਾ ਕੰਮ ਕੰਪਨੀ ਨੇ ਕੀਤਾ ਉਹਨੇ ਤਾਂ ਕਰਕੇ ਪੈਸੇ ਲੈ ਲਏ, ਪਰ ਜਿਹੜੀ ਸੇਵਾ ਸੰਗਤ ਕਰਦੀ ਹੈ ਇਹ ਤਾਂ ਭਾਵਨਾ ਨਾਲ ਕਰਦੀ ਹੈ। ਇੱਕ ਇੱਕ ਟੋਕਰੀ ਦਾ ਜਿਹੜਾ ਹੈ, ਜੇ ਕੋਈ ਕਵੇ ਕੀਮਤ ਪਾਵੇ, ਉਹ ਕੀਮਤ ਨਹੀਂ ਪਾਈ ਜਾ ਸਕਦੀ। ਜਿਹੜੇ ਦਿਨ ਰਾਤ ਲੋਕ ਇੱਥੋਂ ਦੀ ਲੰਘਦੇ ਆ, ਕਿੰਨੇ ਰੱਬ ਦੇ ਪਿਆਰੇ ਲੰਘਦੇ ਹੋਣਗੇ, ਕਿੰਨੇ ਗੁਰਮੁਖ ਲੰਘਦੇ ਹੋਣਗੇ, ਕਿੰਨੇ ਸਾਧੂ ਸੰਤ ਲੰਘਦੇ ਹੋਣਗੇ, ਕਿੰਨੇ ਲੋੜਵੰਦ ਲੰਘਦੇ ਹੋਣਗੇ, ਕਿੰਨੇ ਗਰੀਬ ਲੰਘਦੇ ਹੋਣਗੇ, ਕਿੰਨਿਆਂ ਨੂੰ ਰੁਜ਼ਗਾਰ ਮਿਲ ਗਿਆ, ਕਿੰਨਿਆਂ ਦੀ ਜ਼ਮੀਨਾਂ ਜਿਹੜੀਆਂ ਉਹਨਾਂ ਦੀ ਵੈਲਿਊ ਵਧ ਗਈ। ਅੱਜ ਉਹ ਜਿਹੜੇ ਕੱਖਾਂ ਦੇ ਵਿੱਚ ਬੈਠੇ ਸੀ ਉਹ ਕਰੋੜਾਂ ਦੇ ਵਿੱਚ ਚਲੇ ਗਏ। ਸੋ ਇਹ ਜਿਹੜਾ ਸੇਵਾ ਦਾ ਮਹਾਤਮਾ ਕਿ ਇਹਦੇ ਵਿੱਚ ਇਹ ਦਿਨੋਂ ਦਿਨ ਵੱਧਦਾ ਜਾਣਾ। ਜਿਹੜਾ ਐਫ ਡੀ ਵਿੱਚ ਪੈਸੇ ਜਮ੍ਹਾਂ ਕਰਾ ਦਿਓ ਨਾ, ਉਹ ਅੱਠੀ ਸਾਲੀ ਦੁੱਗਣੇ ਤੇ ਫੇਰ ਕਰਾ ਦਿਓ ਤੇ ਉਹ ਜਿਹੜੀ ਹੈਗੀ ਏਦਾਂ ਵੱਧਦੇ ਜਾਂਦੇ ਆ, ਮਲਟੀਪਲ ਹੋਈ ਜਾਂਦੇ ਆ। ਇਹ ਜਿਹੜੀ ਸੇਵਾ ਕਰਨੀ ਔਖੀ ਹੈ, ਕਿਉਂਕਿ ਜਿਹੜਾ ਸਿਮਰਨਾ, ਕਿਉਂਕਿ ਮਨ ਜਿਹੜਾ ਸਾਡਾ ਸੰਸਾਰ ਵੱਲ ਨੂੰ ਦੌੜਦਾ ਕਿ ਅਸੀਂ ਸੰਸਾਰ ਨੂੰ ਇਕੱਠਾ ਕਰ ਲਈਏ। ਜਿੱਦਣ ਸਾਡਾ ਮਨ ਕਰਤਾਰ ਵੱਲ ਨੂੰ ਦੌੜਨ ਲੱਗ ਪਿਆ, ਗੁਰੂ ਵੱਲ ਨੂੰ ਦੌੜਨ ਲੱਗ ਪਿਆ, ਉਦਣ ਤੱਕ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ। ਤੇ ਟਿਕਣਾ ਉਦਣ ਜਿੱਦਣ ਗੁਰੂ ਨੇ ਕਿਰਪਾ ਕਰਨੀ। ਸੋ ਗੁਰਮੁਖ ਪਿਆਰਿਓ, ਆਪਣੇ ਚਰਨਾਂ ਦੇ ਆਪਣੇ ਹੱਥ ਦੇ ਵਿੱਚ ਅਰਦਾਸ ਆ, ਇਹ ਵੀ ਅਰਦਾਸ ਕਰਿਆ ਕਰੋ, ਪਾਤਸ਼ਾਹ ਜੀ ਅਸੀਂ ਤੇਰੇ ਚਰਨਾਂ 'ਚ ਅਰਦਾਸ ਕਰਦੇ ਰਹੀਏ, ਸਾਡਾ ਮਨ ਬਣਿਆ ਰਹੇ। ਸੋ ਗੁਰੂ ਪਿਆਰਿਓ, ਜਿਹੜੀ ਸੇਵਾ ਸਿਮਰਨਾ ਸਤ ਸੰਗਤ ਤਰਵੈਣੀ ਆ, ਕੁੰਭ ਲੱਗ ਰਿਹਾ ਅਗਲੇ ਮਹੀਨੇ ਜਨਵਰੀ ਫਰਵਰੀ ਦੇ ਵਿੱਚ, ਉੱਥੇ ਗੰਗਾ ਜਮਨਾ ਤੇ ਸਰਸਵਤੀ ਤਿੰਨ ਨਦੀਆਂ ਇਕੱਠੀਆਂ ਹੁੰਦੀਆਂ। ਹਰ ਸਾਲ ਉੱਥੇ ਮਾਘ ਦਾ ਮਹੀਨਾ ਦੁਨੀਆ ਭਰ ਤੋਂ ਮਹਾਂਪੁਰਸ਼ ਆਉਂਦੇ ਆ। ਪਰ ਪਾਤਸ਼ਾਹ ਕਹਿੰਦੇ ਹੈ ਕਿ ਜੇਕਰ ਅਸੀਂ ਸੇਵਾ, ਸਿਮਰਨ ਤੇ ਸਤ ਸੰਗਤ, ਇਹ ਤਿੰਨ ਜਿੱਥੇ ਇਕੱਠੀਆਂ ਹੋ ਜਾਂਦੀਆਂ, ਸੇਵਾ, ਸਿਮਰਨ ਤੇ ਸਤ ਸੰਗਤ, ਉੱਥੇ ਗੰਗਾ, ਜਮਨਾ, ਸਰਸਵਤੀ ਆਪ ਚੱਲ ਕੇ ਆ ਜਾਂਦੇ। ਜਿਨ੍ਹਾਂ ਨੇ ਉੱਥੇ ਜਾਣਾ ਉਹਨਾਂ ਨੂੰ ਜਾਣਾ ਪਊਗਾ, ਕਿਰਾਇਆ ਲਾਉਣਾ ਪਊਗਾ, ਚੱਲ ਕੇ ਜਾਣਾ ਪਊਗਾ। ਪਰ ਜਿੱਥੇ ਸੇਵਾ, ਸਿਮਰਨ ਤੇ ਸਤ ਸੰਗਤ ਤਿੰਨ ਚੀਜ਼ਾਂ ਆ ਜਾਂਦੀਆਂ, ਉੱਥੇ ਇਹ ਤਿੰਨੇ ਜਿਹੜੀਆਂ ਹੈ ਆਪ ਆ ਜਾਂਦੀਆਂ। ਸਰਸਵਤੀ ਆਪ ਆ ਜਾਂਦੀ ਹੈ, ਗੰਗਾ ਆਪ ਆ ਜਾਂਦੀ ਹੈ, ਜਮਨਾ ਆਪ ਆ ਜਾਂਦੀ ਹੈ। ਕਹਿੰਦੇ ਜਿੰਨੇ ਵੀ ਸੰਸਾਰ ਦੇ ਤੀਰਥ ਆ, ਸੰਸਾਰ ਉੱਥੇ ਜਾ ਕੇ ਇਸ਼ਨਾਨ ਕਰਕੇ ਆਪਣੇ ਪਾਪਾਂ ਨੂੰ ਲਾਹੁਣ ਜਾਂਦਾ। ਕਹਿੰਦੇ ਉਹ ਪਾਪ ਕਿੱਥੇ, ਉਹਨਾਂ ਦੇ ਪਾਪ ਫਿਰ ਉਹ ਕਿਸ ਤਰ੍ਹਾਂ ਧੁਲਦੇ ਆ? ਕਹਿੰਦੇ ਜਦੋਂ ਰੱਬ ਦੇ ਪਿਆਰੇ ਗੁਰਮੁਖ ਜਾ ਕੇ ਉਹਦੇ ਵਿੱਚ ਇਸ਼ਨਾਨ ਕਰਦੇ ਆ ਤੇ ਉਹ ਤੀਰਥ ਵੀ ਜਿਹੜੇ ਆ ਉਹ ਸਾਧੂਆਂ ਦੀ ਧੂੜੀ ਨੂੰ ਲੋਚਦੇ ਆ। ਸਾਧੂ ਕੌਣ? ਜਿਹੜੇ ਨਾਮ ਜਪਦੇ ਆ, ਜਿਹੜੇ ਗੁਰੂ ਦਾ ਬਚਨ ਮੰਨਦੇ ਆ, ਜਿਹੜੇ ਸੇਵਾ ਕਰਦੇ ਆ, ਜਿਹੜੇ ਸਤ ਸੰਗਤ ਕਰਦੇ ਆ, ਉਹ ਸਾਰੇ ਸਾਧੂ ਹੀ। ਇਸੇ ਵਾਸਤੇ ਪਾਤਸ਼ਾਹ ਕਹਿੰਦੇ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਏ। ਸੰਤਾਂ ਨਾਲ ਮਿਲ ਕੇ ਅਸੀਂ ਹਰੀ ਦੇ ਗੁਣ ਗਾਉਂਦੇ ਆ ਤੇ ਕਹਿੰਦੇ ਕਰੋੜਾਂ ਜਨਮਾਂ ਦੇ ਪਾਪ ਲਿੱਥ ਜਾਂਦੇ। ਆਓ ਸਾਰੇ ਰਸਨਾ ਨੂੰ ਪਵਿੱਤਰ ਕਰੀਏ ਤੇ ਗੁਰੂ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਮਿਹਰ ਕਰ, ਸਾਡਾ ਮਨ ਸੇਵਾ 'ਚ, ਸਿਮਰਨ 'ਚ, ਸਤ ਸੰਗਤ ਦੇ ਵਿੱਚ ਸਾਡਾ ਸਮਾਂ ਲੱਗੇ। ਕਹਿੰਦੇ ਨਾ ਕਲਯੁਗ ਆ, ਇਹ ਚਾਰ ਯੁੱਗ ਜਿਹੜੇ ਆ ਚਾਰ ਪਹਿਰਾਂ ਦੇ ਵਿੱਚ ਸਾਡੇ ਆਉਂਦੇ। ਅੰਮ੍ਰਿਤ ਵੇਲੇ ਸਤਯੁਗ ਲੱਗਾ ਹੁੰਦਾ, ਲੋਕ ਬੰਦਗੀ ਵਾਲੇ, ਭਜਨ ਵਾਲੇ, ਸਿਮਰਨ ਵਾਲੇ, ਉਹ ਅੰਮ੍ਰਿਤ ਵੇਲੇ ਕਈ ਅਖੀਰਲੇ ਪਹਿਰ ਰਾਤ ਦੇ ਜਾਗ ਪੈਂਦੇ ਆ, ਸੰਸਾਰ ਸੌ ਜਾਂਦਾ। ਉਸ ਤੋਂ ਮਗਰੋਂ ਜਦੋਂ ਦੂਸਰਾ ਪਹਿਰ ਲੱਗਦਾ ਤੇ ਸੰਸਾਰ ਉੱਠਦਾ, ਉਹ ਆਪੋ ਧਾਪੀ ਕੰਮਾਂ ਵੱਲ ਨੂੰ ਦੌੜਦੇ ਆ। ਉਸ ਵੇਲੇ ਕਹਿੰਦੇ ਦੁਆਪਰ ਲੱਗਾ ਹੁੰਦਾ। ਫਿਰ ਜਿਹੜਾ ਤੀਜਾ ਪਹਿਰ ਆ ਦੁਪਹਿਰ ਤੋਂ ਮਗਰੋਂ, ਤੁਸੀਂ ਦੇਖੋਗੇ ਜਿਹੜੇ ਸਤਪੁਰਸ਼ ਆ ਉਹਨਾਂ ਦੇ ਚੌਵੀ ਘੰਟੇ ਸਤਯੁਗ ਆ। ਜਿਹਨਾਂ ਦੇ ਉੱਤੇ ਉਹ ਕਲਯੁਗ ਲੱਗਾ ਹੁੰਦਾ, ਫਿਰ ਦੁਪਹਿਰ ਤੋਂ ਮਗਰੋਂ ਉਹਨਾਂ ਦੇ ਵਿਚਾਰ ਹੋਰ ਹੋ ਜਾਂਦੇ ਆ। ਸ਼ਾਮ ਨੂੰ, ਸ਼ਾਮ ਤੱਕ ਜਿਹੜਾ ਹੈ ਸੰਸਾਰ ਪੂਰੇ ਰੌਲੇ 'ਚ ਹੁੰਦਾ।
ਤੇ ਉਸ ਤੋਂ ਮਗਰੋਂ ਫਿਰ ਸੰਸਾਰ ਜਿਹੜਾ ਹੈ ਸੌਂ ਜਾਂਦਾ, ਅੰਮ੍ਰਿਤ ਵੇਲੇ ਰੱਬ ਦੇ ਪਿਆਰੇ ਉੱਠ ਜਾਂਦੇ। ਸੋ ਜਿਹੜੇ ਸਿਮਰਨ ਕਰਦੇ ਆ, ਸੇਵਾ ਕਰਦੇ ਆ, ਸਤ ਸੰਗਤ ਕਰਦੇ ਆ, ਉਹਨਾਂ ਦੇ ਚੌਵੀ ਘੰਟੇ ਹੀ ਸਤਯੁਗ ਲੱਗਾ ਹੁੰਦਾ, ਕਿਉਂਕਿ ਹਰ ਯੁੱਗ ਦੇ ਵਿੱਚ ਵੀ, ਹਰ ਯੁੱਗ ਦੇ ਵਿੱਚ ਵੀ ਸਮੇਂ ਅਨੁਸਾਰ ਕਲਯੁਗ ਵੀ ਆਉਂਦਾ, ਹਰ ਚੀਜ਼ ਦਾ ਪਹਿਰਾ ਹੁੰਦਾ ਇਸ ਸੰਸਾਰ ਦੇ ਵਿੱਚ, ਸਾਡੇ ਜੀਵਨ ਦੇ ਉੱਤੇ। ਸੋ ਇਸ ਵਾਸਤੇ ਜਿੰਨਾ ਅਸੀਂ ਸੇਵਾ, ਸਿਮਰਨ, ਸਤਸੰਗ ਦੇ ਨਾਲ ਜੁੜੇ ਰਵਾਂਗੇ, ਓਨਾ ਅਸੀਂ ਸੰਸਾਰ ਤੋਂ ਨਿਰਮਲ ਹੋ ਕੇ, ਕਿਉਂਕਿ ਆਪਾਂ ਪਾਤਸ਼ਾਹ ਦੇ ਜਿਹਨੇ ਸਾਨੂੰ ਭੇਜਿਆ ਉਹਦੇ ਕੋਲ ਜਾਣਾ, ਆਪਾਂ ਉਹਨੂੰ ਭਾਉਂਦੇ ਕਾਰਜ ਕਰੀਏ ਤਾਂ ਕਿ ਉਸ ਪ੍ਰਭੂ ਪਰਮੇਸ਼ਰ ਨੂੰ ਜਿੱਦਾਂ ਲਾਡਲਾ ਉਹਦੇ ਕੋਲ ਗਿਆ ਵਾਪਸ ਆਉਂਦਾ, ਇਸ ਤਰ੍ਹਾਂ ਦਾ ਬਾਪੂ ਨੂੰ ਵੀ ਚਾਅ ਹੋਵੇ ਤੇ ਸਾਨੂੰ ਵੀ ਚਾਅ ਹੋਵੇ ਕਿ ਅਸੀਂ ਉਸ ਮਾਲਕ ਨਾਲ ਮਿਲਣਾ। ਸੋ ਤਾਂ ਹੀ ਸਾਡਾ ਜੀਵਨ ਜਿਹੜਾ ਸਫਲ ਆ, ਦੇ ਵਿੱਚ ਅਸੀਂ ਦੁਨੀਆ ਤੇ ਤਾਂ ਆ ਗਏ ਹਾਂ, ਬਾਬੇ ਨਾਨਕ ਦੀ ਗੱਲ ਵੀ ਸੁਣੀ, ਉਹਦੇ ਨਾਲ ਜੁੜੇ ਨਹੀਂ, ਤੇ ਫਿਰ ਇਹ ਬਾਬੇ ਨਾਨਕ ਦੇ ਦਰ ਤੇ ਵਾਰ-ਵਾਰ ਸਾਨੂੰ ਕੀਰਤਨੀ ਜਥੇ ਕੀਰਤਨ ਕਰਕੇ ਗੁਰਬਾਣੀ ਨਾਲ ਗਾ ਕੇ ਉਹ ਸਾਨੂੰ ਜਗਾਉਂਦੇ ਆ। ਕਿਹੜੀ ਗੁਰਬਾਣੀ ਹੈ? ਇਹ ਗਾਈ ਗਈ ਹੈ। ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ, ਮਰਦਾ ਭਾਈ ਮਰਦਾਨਾ ਜੀ ਨੇ ਉਹ ਰਬਾਬ ਵਜਾਈ, ਅਕਾਲ ਪੁਰਖ ਵਾਹਿਗੁਰੂ ਦੀ ਉਸਤਤੀ ਕੀਤੀ, ਕੀਰਤੀ ਗਾਈ। ਉਹ ਰੱਬੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਵਾਸਤੇ ਇਹੀ ਸਾਰੇ ਰੋਗਾਂ ਦੀ ਦਵਾਈ ਹੈ, ਇਹੀ ਸਾਰੇ ਚਿੰਤਾਵਾਂ ਦਾ, ਸਾਡੀਆਂ ਸਮੱਸਿਆ ਦਾ ਹੱਲ ਕਰਨ ਵਾਲੀ ਹੈ। ਤੇ ਆਪਾਂ ਅਰਦਾਸ ਕਰੀਏ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ। ਬਹੁਤ ਕਿਰਪਾ ਹੈ ਇਸ ਨਗਰ ਦੇ ਉੱਤੇ ਤੇ ਸਤਿਗੁਰ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ। ਤੇ ਗੁਰੂ ਸਥਾਨ ਤੇ ਗੁਰੂ ਘਰ, ਇੱਥੇ ਅਸੀਂ ਸੇਵਾ ਕਰਕੇ ਬੈਠ ਕੇ, ਸਿਮਰਨ ਕਰਕੇ, ਸਤ ਸੰਗਤ ਕਰਕੇ ਇੱਥੋਂ ਝੋਲੀਆਂ ਭਰ ਕੇ ਜਾਈਏ। ਸੋ ਸਤਿਗੁਰੂ ਮਿਹਰ ਕਰਨ। ਸੋ ਸਭ ਗੁਰਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਭ ਨੂੰ ਜੀ ਆਇਆਂ ਨੂੰ, ਸਾਰੇ ਪ੍ਰਬੰਧਕਾਂ ਨੂੰ। ਕੀਰਤਨੀ ਜਥੇ ਲਗਾਤਾਰ ਜਦੋਂ ਤੋਂ ਰਸਤੇ ਬਣਨੇ ਸ਼ੁਰੂ ਹੋਏ ਆ, ਕਿਉਂਕਿ ਜਦੋਂ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਇਹ ਰਸਤੇ ਬਣਨੇ ਸ਼ੁਰੂ ਹੋਏ, ਤਰਾਨਵੇਂ ਚੁਰਾਨਵੇਂ ਦੇ ਵਿੱਚ, ਜਿਹੜੇ ਉਸ ਵੇਲੇ ਬੱਚੇ ਸੀ, ਅੱਜ ਉਹਨਾਂ ਦੇ ਵੱਡੇ ਵੱਡੇ ਪਰਿਵਾਰ, ਤਕਰੀਬਨ ਪੈਂਤੀ ਸਾਲ ਇਸ ਕਾਲਜ ਦੇ ਵਿੱਚ ਸੇਵਾ ਦੇ ਵਿੱਚ ਇਹਨਾਂ ਰਸਤਿਆਂ ਨੂੰ ਬਣਿਆ ਨੂੰ, ਤੇ ਉਸ ਵੇਲੇ ਵੀ ਇਹ ਸਾਡੇ ਰਾਗੀ ਸਾਹਿਬ ਜਦੋਂ ਸ਼ਾਮ ਨੂੰ ਕੀਰਤਨ ਹੋਣਾ, ਇਹਨਾਂ ਨੇ ਕਹਿਣਾ ਅਸੀਂ ਵੀ ਸ਼ਬਦ ਲਾਉਣਾ, ਤੇ ਇਹਨਾਂ ਦੇ ਨਗਰ ਇਲਾਕਾ ਸਾਰਾ ਸ਼ਾਮ ਨੂੰ ਦੀਵਾਨ ਲੱਗਦਾ ਹੁੰਦਾ ਸੀ ਤਲਵੰਡੀ ਮਾਧੋ, ਤੇ ਇਲਾਕੇ ਭਰ ਦੀਆਂ ਗੁਰਸੰਗਤਾਂ ਉੱਥੇ ਨਗਰ ਕੀਰਤਨ ਦੇ ਵਿੱਚ ਜੁੜਦੀਆਂ ਸੀ। ਤੇ ਅੱਜ ਉਹੀ ਰਸਤੇ ਆ ਜਿਨ੍ਹਾਂ ਨੂੰ ਕੱਚੇ ਕਹੀਆਂ ਦੇ ਨਾਲ ਬਣਾਇਆ, ਅੱਜ ਹਾਈਵੇ ਬਣ ਗਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨੇ, ਕੀਰਤਨ ਕਰਦੇ ਸਮਾਂ ਵਾਹਿਗੁਰੂ ਨੇ ਇਹਨਾਂ ਨੂੰ ਜੋੜਿਆ, ਵਾਹਿਗੁਰੂ ਹੋਰ ਕਿਰਪਾ ਕਰਨ, ਬਾਣੀ ਪੜ੍ਹ ਕੇ, ਸੇਵਾ ਕਰਕੇ, ਕੀਰਤਨ ਕਰਕੇ ਗੁਰੂ ਦੀਆਂ ਖੁਸ਼ੀਆਂ ਲੈਣ। ਅਸੀਂ ਸਾਰੇ ਹੀ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸਤਿਗੁਰ ਸਭ ਦੀ ਹਾਜ਼ਰੀ ਦਿਲੀ ਪਿਆਰ, ਸਰਧਾ, ਸਤਿਕਾਰ, ਸੇਵਾ ਭਾਵਨਾ ਦਰ ਤੇ ਪ੍ਰਵਾਨ ਕਰਨ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਦੀ ਗੱਲ ਹੈ ਕਿ ਜਦੋਂ ਅਸੀਂ ਹਰ ਥਾਂ ਦੇ ਉੱਤੇ ਇਕੱਠੇ ਬੈਠ ਕੇ ਇਹ ਤਿਉਹਾਰ, ਇਹ ਗੁਰੂ ਦੇ ਦਿਹਾੜੇ, ਇਹ ਪੁਰਬ, ਗੁਰਪੁਰਬ ਮਨਾਉਂਦੇ ਆ ਤੇ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ। ਇਹੀ ਗੁਰੂ ਪਾਤਸ਼ਾਹ ਦਾ ਸੁਨੇਹਾ ਕਿ ਅਸੀਂ ਸਾਰੇ ਉਸ ਇੱਕ ਵਾਹਿਗੁਰੂ ਦੇ ਬੱਚੇ ਹਾਂ, ਤੇ ਅਸੀਂ ਉਹਦੇ ਬੱਚੇ ਬਣ ਕੇ ਜਿਹੜਾ ਹੈ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਪਾਤਸ਼ਾਹ ਕਿਰਪਾ ਕਰ, ਮਿਹਰ ਕਰ, ਚਰਨਾਂ ਦੇ ਨਾਲ ਜੋੜੀ ਰੱਖਣ। ਸਾਰੀ ਗੁਰ ਸੰਗਤ ਦਾ ਹਿਰਦੇ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਮਹਾਂਪੁਰਖ ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਸੰਤ ਮਹਾਂਪੁਰਖ ਬਾਬਾ ਬਲਵੀਰ ਸਿੰਘ ਜੀ seechewal ਵਾਲੇ, ਜਿਨ੍ਹਾਂ ਨੂੰ ਮਾਣ ਸਤਿਕਾਰ ਭੇਟਾ ਕੀਤਾ ਗਿਆ, ਪ੍ਰਵਾਨ ਕਰਨ, ਕਿਉਂਕਿ ਸਾਰੀ ਸੰਗਤ ਜੀ, ਸੰਗਤ ਇੱਕ ਮਹਾਂਪੁਰਖਾਂ ਦਾ ਸਤਿਕਾਰ ਕਰਦੀ ਹੈ, ਜੀ ਆਇਆਂ ਆਖਦੀ ਹੈ। ਭੇਟਾ ਅਸੀਂ ਉਹਨਾਂ ਨੂੰ ਕੀ ਕਰ ਸਕਦੇ, ਭੇਟਾ ਜਿਹੜਾ ਇਹ ਆਪ ਬਖਸ਼ਦੇ ਨੇ। ਸਤਿਗੁਰੂ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਖਾਂ ਨੇ ਚਰਨ ਪਾਏ ਅਤੇ ਪ੍ਰਵਚਨ ਕੀਤੇ। ਸਤਿਗੁਰੂ ਸੇਵਾ ਪ੍ਰਵਾਨ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖਣ। ਦਾਸ ਦੀ ਮਹਾਂਪੁਰਖਾਂ ਨੇ ਕਿਰਪਾ ਕੀਤੀ, ਆਪ ਜੀ ਨੇ ਬਚਨ ਸਰਵਣ ਕੀਤਾ ਹੀ। ਤਕਰੀਬਨ ਕਿੰਨਾ ਚਿਰ ਹੋ ਗਿਆ ਮਹਾਂਪੁਰਖਾਂ ਦੇ ਨਾਲ ਜੁੜਿਆ ਨੂੰ। ਇਸੇ ਤਰ੍ਹਾਂ ਮਹਾਂਪੁਰਖ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਲੈਂਦੇ ਰਹਿਣ, ਆਪਣੇ ਦਰ ਧਰਤੀ ਨਾਲ ਜੋੜ ਕੇ ਰੱਖਣ, ਸਤਿਗੁਰੂ ਕਿਰਪਾ ਕਰਨ। ਆਓ ਕੁਝ ਸਮਾਂ ਸਤਿਗੁਰਾਂ ਦੇ ਚਰਨਾਂ 'ਚ ਬੈਠ ਕਰਕੇ ਸ਼ਬਦ ਕੀਰਤਨ ਦੀ ਹਾਜ਼ਰੀ ਹੋਵੇਗੀ ਜੀ। ਵਾਹਿਗੁਰੂ ਜੀ ਕਾ।